ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
America ਨੇ ਦਸੰਬਰ 2025 ਦੇ ਲਈ ਵੀਜ਼ਾ ਬੁਲੇਟਿਨ ਕੀਤਾ ਜਾਰੀ। ਗ੍ਰੀਨ ਕਾਰਡਾਂ ਦੀ ਉਡੀਕ ਕਰ ਰਹੇ ਭਾਰਤੀਆਂ ਦੇ ਲਈ ਖੁਸ਼ਖਬਰੀ, EB1 ਅਤੇ EB2 ਦੀਆਂ ਵਧਾਈਆਂ ਗਈਆਂ ਤਰੀਕਾਂ। America H-1B ਪਾਬੰਦੀਆਂ ਨੂੰ ਕਰ ਰਿਹਾ ਸਖਤ, ਭਾਰਤੀ ਇੰਜੀਨੀਅਰਿੰਗ ਦੀ ਲੰਬੇ ਸਮੇਂ ਤੋਂ ਮੰਨੀ ਜਾ ਰਹੀ ਇੱਛਾ ਨੂੰ ਦਿੱਤੀ ਜਾ ਰਹੀ ਚੁਣੌਤੀ, ਹਜ਼ਾਰਾਂ ਭਾਰਤੀ ਪੇਸ਼ੇਵਰਾਂ ਦੇ ਸੁਪਨੇ ਹੋਏ ਚਕਨਾਚੂਰ। ਰੂਸ ਦੇ ਨਾਲ ਕਾਰੋਬਾਰ ਕਰਨ ਵਾਲੇ ਦੇਸ਼ਾਂ ਤੇ ਪਾਬੰਦੀਆਂ ਲਗਾਉਣਗੇ ਟਰੰਪ, ਕਿਹਾ ਇਸ ਉੱਤੇ ਬਣਾਇਆ ਜਾ ਰਿਹਾ ਇੱਕ ਕਾਨੂੰਨ, ਰੂਸੀ ਤੇਲ ਖਰੀਦਣ ਵਾਲਿਆਂ ਨੂੰ 500% ਟੈਰਿਫ ਦਾ ਕਰਨਾ ਪੈ ਸਕਦਾ ਹੈ ਸਾਹਮਣਾ।
ਹੁਣ ਖਬਰਾਂ ਵਿਸਥਾਰ ਦੇ ਨਾਲ।
ਸੰਯੁਕਤ ਰਾਜ America ਨੇ ਦਸੰਬਰ 2025 ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ 2025 ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਾਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹੀ ਸ਼੍ਰੇਣੀਆਂ ਦੇ ਵਿੱਚੋਂ ਕੋਈ ਬਦਲਾਵ ਨਹੀਂ ਹੈ। ਭਾਵ ਪ੍ਰਕਿਰਿਆ ਸਮਾਂ ਸੀਮਾ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। F2A ਸ਼੍ਰੇਣੀ ਦੇ ਲਈ ਨਵੀਨਤਮ ਮਿਤੀ ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਲਾਗੂ ਰਹਿੰਦੀ ਹੈ। ਵੀਜ਼ਾ ਬੁਲੇਟਿਨ ਦੇ ਅਨੁਸਾਰ F1 ਅਤੇ F2B ਸ਼੍ਰੇਣੀਆਂ ਕ੍ਰਮਵਾਰ 8 ਦਸੰਬਰ 2016 ਅਤੇ 1 ਦਸੰਬਰ 2026 ਤੇ ਹੀ ਰਹਿਣਗੀਆਂ। ਭਾਰਤੀ ਬਿਨੈਕਾਰਾਂ ਦੇ ਲਈ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਬਦਲਾਵ ਦੇਖਣ ਨੂੰ ਮਿਲੇ ਨੇ। EB1 ਸ਼੍ਰੇਣੀ ਦੇ ਲਈ ਅੰਤਿਮ ਕਾਰਵਾਈ ਮਿਤੀ ਇੱਕ ਮਹੀਨਾ ਅੱਗੇ ਵਧਾ ਦਿੱਤੀ ਗਈ ਹੈ, ਜਦੋਂ ਕਿ EB2 ਸ਼੍ਰੇਣੀ ਨੂੰ ਵੀ ਅੱਗੇ ਵਧਾ ਦਿੱਤਾ ਗਿਆ ਹੈ। EB3 ਅਤੇ ਹੋਰ ਕਰਮਚਾਰੀ ਸ਼੍ਰੇਣੀਆਂ ਦੇ ਵਿੱਚ ਵੀ ਲਗਾਤਾਰ ਇੱਕ ਮਹੀਨਾ ਅੱਗੇ ਵਧਾ ਦਿੱਤਾ ਗਿਆ ਹੈ। EB4 ਅਤੇ ਧਾਰਮਿਕ ਵਰਕਰ ਦੋਵਾਂ ਸ਼੍ਰੇਣੀਆਂ ਦੇ ਵਿੱਚ ਵਾਧਾ ਹੋਇਆ ਹੈ ਤੇ EB5 ਅਣਰਾਖਵੀਂ ਸ਼੍ਰੇਣੀ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ, ਜੋ ਕਿ ਭਾਰਤੀ ਨਿਵੇਸ਼ਕਾਂ ਦੇ ਲਈ ਥੋੜ੍ਹਾ ਜਿਹਾ ਸੁਧਾਰ ਦਰਸਾਉਂਦਾ ਹੈ। ਨਵੀਨਤਮ ਵੀਜ਼ਾ ਬੁਲੇਟਿਨ ਭਾਰਤੀ ਬਿਨੈਕਾਰਾਂ ਦੇ ਲਈ ਸਥਿਰ ਪਰ ਹੌਲੀ ਪ੍ਰਗਤੀ ਨੂੰ ਦਰਸਾਉਂਦਾ ਹੈ, ਖਾਸ ਕਰਕੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ। ਪਰਿਵਾਰ ਪ੍ਰਾਯੋਜਿਤ ਸ਼੍ਰੇਣੀਆਂ ਨੂੰ ਲੰਬੀ ਉਡੀਕ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੀ ਹਾਂ, ਵੀਜ਼ਾ ਬੁਲੇਟਿਨ ਨੂੰ ਕਿਵੇਂ ਸਮਝਣਾ ਹੈ ਤਾਂ ਦੱਸ ਦਈਏ, ਗ੍ਰੀਨ ਕਾਰਡ ਚਾਹਵਾਨਾਂ ਦੇ ਲਈ ਵੀਜ਼ਾ ਬੁਲੇਟਿਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੁਲੇਟਿਨ ਦੇ ਵਿੱਚ ਦੋ ਜ਼ਰੂਰੀ ਭਾਗ ਨੇ। ਪਹਿਲਾ, ਫਾਈਲਿੰਗ ਤਾਰੀਖਾਂ। ਇਸ ਵਿੱਚ ਇਹ ਭਾਗ ਬਿਨੈਕਾਰਾਂ ਦੁਆਰਾ ਆਪਣੀ ਸਥਿਤੀ ਦੀ ਵਿਵਸਥਾ ਜਾਂ ਫਿਰ ਪ੍ਰਵਾਸੀ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੀ ਸਭ ਤੋਂ ਪਹਿਲੀ ਤਰੀਕ ਨੂੰ ਦਰਸਾਉਂਦਾ ਹੈ। ਇਹ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਸ਼੍ਰੇਣੀ ਅਤੇ ਮੂਲ ਦੇਸ਼ ਦੇ ਆਧਾਰ ਉੱਤੇ ਇਹ ਨਿਰਧਾਰਤ ਕਰਨ ਦੇ ਵਿੱਚ ਮਦਦ ਕਰਦਾ ਹੈ ਕਿ ਉਹ ਕਦੋਂ ਅਰਜ਼ੀ ਦੇ ਸਕਦੇ ਨੇ।
ਦੂਸਰਾ, ਅੰਤਿਮ ਕਾਰਵਾਈ ਤਰੀਕਾਂ ਦੀ ਗੱਲ ਹੁੰਦੀ ਹੈ ਗੱਲ ਅਤੇ ਇਹ ਤਰੀਕਾਂ ਅਰਜ਼ੀ ਪ੍ਰਵਾਨਗੀ ਦੇ ਲਈ ਉਡੀਕ ਸਮਾਂ ਦਰਸਾਉਂਦੀਆਂ ਨੇ, ਜੋ ਸਥਾਈ ਨਿਵਾਸ ਦੇ ਵੱਲ ਜਾਂਦੀਆਂ ਨੇ ਅਤੇ ਦਰਸਾਉਂਦੀਆਂ ਨੇ ਕਿ ਬਿਨੈਕਾਰ ਆਪਣੀ ਅਰਜ਼ੀਆਂ ਉੱਤੇ ਕਦੋਂ ਪ੍ਰਕਿਰਿਆ ਹੋਣ ਦੀ ਉਮੀਦ ਕਰ ਸਕਦੇ ਨੇ। ਜਿਵੇਂ ਕਿ America H-1B visa ਨਿਯਮਾਂ ਨੂੰ ਸਖਤ ਕਰ ਰਿਹਾ ਤੇ ਲਾਗਤਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਕਰ ਰਿਹਾ, ਤਾਂ ਭਾਰਤੀ ਇੰਜੀਨੀਅਰਿੰਗ ਦੀ ਲੰਬੇ ਸਮੇਂ ਤੋਂ ਮੰਨੀ ਜਾ ਰਹੀ ਇੱਛਾ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ। ਫਿਰ ਵੀ IIT ਕੈਂਪਸਾਂ ਅਤੇ ਉਦਯੋਗ ਤੋਂ ਸ਼ੁਰੂ ਆਰੂ ਦੀ ਸੰਕੇਤ ਇੱਕ ਹੈਰਾਨੀਜਨਕ ਤਬਦੀਲੀ ਦਾ ਸੰਕੇਤ ਦਿੰਦੇ ਨੇ। ਚਿੰਤਾ ਦੀ ਬਜਾਏ ਭਾਰਤ ਦਾ ਪ੍ਰਤਿਭਾ ਪੂਲ ਨਵੇਂ ਵਿਸ਼ਵਾਸ ਦੇ ਨਾਲ ਅੰਦਰ ਵੱਲ ਮੁੜ ਰਿਹਾ ਹੈ, ਜੋ ਕਿ GCCS ਵੱਧ ਰਹੇ ਸਟਾਰਟਅਪਸ ਅਤੇ ਇਸ ਭਾਵਨਾ ਦੁਆਰਾ ਸੰਚਾਲਿਤ ਹੈ ਕਿ ਮੌਕੇ ਦੇ ਲਈ ਹੁਣ ਪੱਛਮ ਵੱਲ ਛਾਲ ਮਾਰਨ ਦੀ ਲੋੜ ਨਹੀਂ ਹੈ। ਜਦੋਂ H-1B visa ਪਾਬੰਦੀਆਂ ਨੂੰ ਸਖਤ ਕੀਤਾ ਗਿਆ, ਤਾਂ ਅਮਰੀਕੀ ਸੁਪਨਾ ਸਿਰਫ ਟਮਟਮਾਇਆ ਹੀ ਨਹੀਂ, ਇਹ ਹਜ਼ਾਰਾਂ ਭਾਰਤੀ ਪੇਸ਼ੇਵਰਾਂ ਦੇ ਲਈ ਚਕਨਾਚੂਰ ਅਤੇ ਸੁੰਗੜ ਗਿਆ ਅਤੇ ਚੂਰ-ਚੂਰ ਹੋ ਗਿਆ। ਫਿਰ ਵੀ ਗਲਿਆਰੇ ਦੇ ਵਿੱਚ ਉੱਚੀ ਆਵਾਜ਼ ਗੂੰਜ ਉੱਠੀ ਕਿ ਵਾਸ਼ਿੰਗਟਨ ਦੇ ਵਿੱਚ ਝਟਕੇ ਭਾਰਤ ਦੇ ਸੁਪਨੇ, ਇਸ ਦੀ ਪਾਈਪਲਾਈਨ ਜਾਂ ਫਿਰ ਇਸ ਦੀ ਆਰਥਿਕਤਾ ਨੂੰ ਹਿਲਾ ਦੇਣਗੇ। ਖੁਸ਼ਕਿਸਮਤੀ ਦੇ ਨਾਲ ਸ਼ੁਰੂਆਤੀ ਸੰਕੇਤਾਂ ਨੇ ਕੁਝ ਹੋਰ ਵੀ ਕਿਹਾ। ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਨੇ ਬਾਹਰ ਮੈਟਰੋ ਸਟੇਸ਼ਨ ਉੱਤੇ AI ਭਰਤੀ ਪਲੇਟਫਾਰਮ ਮੈਟਾਵਿਊ ਦੇ ਬੈਨਰਾਂ ਦੇ ਦਲੇਰੀ ਨਾਲ ਐਲਾਨ ਕੀਤਾ ਕਿ ਅਸੀਂ ਹਜੇ ਵੀ H-1B sponsor ਕਰਦੇ ਹਾਂ ਅਤੇ 100 ਕੇ ਡਾਲਰ ਸਾਨੂੰ ਸਭ ਤੋਂ ਵਧੀਆ ਨੂੰ ਭਰਤੀ ਕਰਨ ਤੋਂ ਨਹੀਂ ਰੋਕੇਗਾ। ਇਹ ਮੁਹਿੰਮ, ਜਿਸ ਦੀ ਪਹਿਲਾਂ ਬਲੂਮਬਰਗ ਦੁਆਰਾ ਰਿਪੋਰਟ ਕੀਤੀ ਗਈ ਸੀ, ਕਾਰਪੋਰੇਟ ਇਸ਼ਤਿਹਾਰਬਾਜ਼ੀ ਵਾਂਗ ਘੱਟ ਅਤੇ ਇੱਕ ਸ਼ਾਂਤ ਬਗਾਵਤ ਵਾਂਗ ਜ਼ਿਆਦਾ ਮਹਿਸੂਸ ਹੋਈ। ਇਹ ਕਿੰਨਾ ਸਪਸ਼ਟ ਸਮਾਂ ਹੈ, ਵਾਸ਼ਿੰਗਟਨ ਨੇ ਹੁਣੇ ਹੀ H-1B visa ਅਰਜ਼ੀ ਦੀ ਕੀਮਤ ਵਧਾ ਕੇ 1 ਲੱਖ ਡਾਲਰ ਕਰ ਦਿੱਤੀ ਹੈ। ਇਹ ਅਜਿਹਾ ਕਦਮ ਹੈ ਜਿਸ ਦੇ ਨਾਲ ਭਾਰਤ ਦੇ ਅਭਿਲਾਸ਼ੀ ਵਰਗ ਨੂੰ ਝਟਕਾ ਲੱਗਣ ਦੀ ਉਮੀਦ ਹੈ। ਅਤੇ ਫਿਰ ਵੀ ਇੱਥੇ ਭਾਰਤ ਦੇ ਸਭ ਤੋਂ ਵਕਾਰੀ ਇੰਜੀਨੀਅਰਿੰਗ ਕੈਂਪਸ ਦੇ ਬਾਹਰ ਪ੍ਰਤੀਕਿਰਿਆ ਬਿਨਾਂ ਕਿਸੇ ਸ਼ਰਤ ਤੇ ਜਿੱਦੀ ਸੀ ਤੇ ਇਸ ਨੇ ਇੱਕ ਵਿਸ਼ਵਾਸ ਦੇ ਚੁੱਪਚਾਪ ਉਜਾਗਰ ਹੋਣ ਦਾ ਰਾਹ ਖੋਲ੍ਹਿਆ, ਜਿਸ ਨੇ ਇੱਕ ਪੂਰੀ ਪੀੜ੍ਹੀ ਨੂੰ ਢਾਲਿਆ ਹੈ ਕਿ ਅਮਰੀਕੀ ਵੀਜ਼ਾ ਭਾਰਤੀ ਇੰਜੀਨੀਅਰਿੰਗ ਸੁਪਨੇ ਦਾ ਸਿਖਰ ਸੀ। ਇੱਕ ਪ੍ਰਭਾਵਸ਼ਾਲੀ ਸੁਰ ਭਾਰਤ ਦੇ ਤਕਨੀਕੀ ਸਰਕਲਾਂ ਦੇ ਸੁਰ ਨੂੰ ਬਦਲ ਰਹੀ ਹੈ। ਦਹਾਕਿਆਂ ਤੋਂ IIT ਗਲਿਆਰੇ ਪੱਛਮ ਵੱਲ ਜਾਣ ਵਾਲੀ ਇੱਛਾ ਦੀ ਤਾਲ ਦੇ ਨਾਲ ਗੂੰਜਦੇ ਰਹੇ। ਸੰਯੁਕਤ ਰਾਜ America ਸਿਰਫ ਇੱਕ ਮੰਜ਼ਿਲ ਨਹੀਂ ਸੀ, ਸਗੋਂ ਇੱਕ ਪ੍ਰਮਾਣਿਤ ਸੀ। ਅੱਜ ਕਰੰਟ ਉਲਟ ਗਿਆ ਤੇ ਗੁੱਸੇ ਦੇ ਵਿੱਚ ਨਹੀਂ ਅਤੇ ਅਸਤੀਫੇ ਦੇ ਵਿੱਚ ਨਹੀਂ, ਪਰ ਇੱਕ ਨਵੇਂ ਅਟੂਟ ਵਿਸ਼ਵਾਸ ਦੇ ਵਿੱਚ ਕਿ ਦੁਨੀਆ ਦਾ ਤਕਨੀਕੀ ਗੁਰੂਤਾ ਕੇਂਦਰ ਹੁਣ ਇੱਕ ਪਾਸੜ ਦੂਰ ਨਹੀਂ ਹੈ। ਉਹ ਸਵਾਲ ਜੋ ਕਦੇ ਬਿਆਨਬਾਜ਼ੀ ਵਾਲਾ ਲੱਗਦਾ ਸੀ, ਹੁਣ ਉੱਚੀ ਆਵਾਜ਼ ਦੇ ਵਿੱਚ ਪੁੱਛਿਆ ਜਾਣਾ ਚਾਹੀਦਾ ਹੈ: ਜੇਕਰ America H-1B ਦੇ ਦਰਵਾਜ਼ੇ ਸਖਤ ਕਰ ਦਿੰਦਾ ਹੈ, ਤਾਂ ਕੀ ਇਹ ਭਾਰਤੀਆਂ ਦੇ ਲਈ ਇੱਕ ਝਟਕਾ ਹੈ, ਜਾਂ ਜਦੋਂ ਦੇਸ਼ ਆਖਰਕਾਰ ਦਸਤਕ ਦੇਣਾ ਬੰਦ ਕਰ ਦਿੰਦਾ ਹੈ ਤੇ ਆਪਣੇ ਦਰਵਾਜ਼ੇ ਬਣਾਉਣਾ ਸ਼ੁਰੂ ਕਰ ਦਿੰਦਾ ਹੈ? ਜੀ ਹਾਂ, ਬਲੂਮਬਰਗ ਦੇ ਅਨੁਸਾਰ America ਦੇ ਵੱਲੋਂ ਨਵੀਆਂ H-1B visa ਅਰਜ਼ੀਆਂ ਉੱਤੇ 1 ਲੱਖ ਡਾਲਰ ਦੀ ਸ਼ਾਨਦਾਰ ਫੀਸ ਲਗਾਉਣ ਤੋਂ ਹਫ਼ਤਿਆਂ ਬਾਅਦ ਅਚਾਨਕ ਭਾਰਤੀ ਕੈਂਪਸ ਚਿੰਤਾ ਦੇ ਨਾਲ ਵਾਪਸੀ ਨਹੀਂ ਆਏ, ਪਰ ਵਿਸ਼ਵਾਸ ਦੇ ਨਾਲ। ਉਦਾਸੀਨਤਾ ਦੱਸ ਰਹੀ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੇ ਅਗਸਤ ਦੇ ਵਿੱਚ ਭਾਰਤ ਉੱਤੇ 50% ਟੈਰਿਫ ਲਗਾ ਦਿੱਤਾ ਸੀ, ਜੋ ਕਿ ਏਸ਼ੀਆ ਦੇ ਵਿੱਚ ਸਭ ਤੋਂ ਵੱਧ ਜਿਹਾ ਟੈਕਸ ਸੀ, ਅੰਸ਼ਕ ਤੌਰ ਉੱਤੇ ਰੂਸ ਦੇ ਨਾਲ ਦੇਸ਼ ਦੇ ਸੰਬੰਧਾਂ ਦੇ ਕਾਰਨ ਹੈ। ਵੀਜ਼ਾ ਫੀਸ ਦੇ ਵਿੱਚ ਵਾਧੇ ਨੇ IIT ਕਲਾਸਰੂਮਾਂ ਦੇ ਵਿੱਚ ਪਹਿਲਾਂ ਹੀ ਰੂਪ ਧਾਰਨ ਕਰ ਰਹੇ ਰੁਝਾਨ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਅਸਲ ਮੌਕੇ ਦੀ ਲਾਗਤ ਹੁਣ ਪਿੱਛੇ ਰਹਿਣ ਦੇ ਵਿੱਚ ਨਹੀਂ, ਸਗੋਂ ਛੱਡਣ ਦੇ ਵਿੱਚ ਹੋ ਸਕਦੀ ਹੈ।
ਕਈ IIT campus ਦੇ ਮੋਹਰੀ ਫੈਕਲਟੀ ਅਤੇ ਵਿਦਿਆਰਥੀਆਂ ਨੇ ਬਲੂਮਬਰਗ ਨੂੰ ਦੱਸਿਆ ਕਿ America ਸਫਲਤਾ ਦੇ ਬਰਾਬਰ ਹੈ। ਇਹ ਵਿਸ਼ਵਾਸ ਭਾਰਤ ਦੇ ਵਿੱਚ ਆਪਣੀ ਚਮਕ ਗੁਆ ਰਿਹਾ ਹੈ ਅਤੇ ਵਧੀ ਘਰੇਲੂ ਤਸਵੀਰ ਹੁਣ ਦਿਲਾਸਾ ਇਨਾਮ ਨਹੀਂ ਹੈ, ਇਹ ਮੁੱਖ ਪੜਾਅ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਤਵਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਰੂਸ ਦੇ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਨੂੰ ਬਹੁਤ ਸਖਤ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ। ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਟਰੰਪ ਨੇ ਕਿਹਾ ਕਿ ਟਰੰਪ ਪ੍ਰਸ਼ਾਸਨ ਅਤੇ ਰਿਪਬਲਿਕਨ ਪਾਰਟੀ ਦੇ ਨੇਤਾ ਰੂਸ ਉੱਤੇ ਦਬਾਅ ਵਧਾਉਣ ਦੇ ਉਦੇਸ਼ ਦੇ ਨਾਲ ਕਾਨੂੰਨ ਬਣਾ ਰਹੇ ਨੇ। ਟਰੰਪ ਨੇ ਵੀ ਕਿਹਾ ਕਿ ਪਾਬੰਦੀਆਂ ਸਿਰਫ ਰੂਸ ਉੱਤੇ ਹੀ ਨਹੀਂ, ਸਗੋਂ ਈਰਾਨ ਦੇ ਨਾਲ ਵਪਾਰ ਕਰਨ ਵਾਲੇ ਦੇਸ਼ਾਂ ਉੱਤੇ ਵੀ ਲਗਾਈਆਂ ਜਾ ਸਕਦੀਆਂ ਨੇ। ਟਰੰਪ ਪ੍ਰਸ਼ਾਸਨ ਪਹਿਲਾਂ ਹੀ ਭਾਰਤ ਉੱਤੇ 50% ਟੈਰਿਫ ਲਗਾ ਚੁੱਕੇ ਨੇ, ਜੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਧ ਮੰਨਿਆ ਜਾਂਦਾ ਹੈ। ਇਸ ਦੇ ਵਿੱਚ 25% ਵਾਧੂ ਟੈਕਸ ਸ਼ਾਮਲ ਹੈ, ਕਿਉਂਕਿ ਭਾਰਤ ਰੂਸ ਤੋਂ ਤੇਲ ਅਤੇ ਗੈਸ ਖਰੀਦਦਾ ਹੈ।
Well, I hear they're doing that, and that's okay with me. They're passing legislation, or putting, the Republicans are putting in legislation that very tough, it's sanctioning, et cetera, et cetera, on any country doing business with Russia. They may add Iran to that, as you know. I suggested it. So any country that does business with Russia will be very severely sanctioned. We may add Iran to the formula, yeah.
ਦੱਸੇ ਹਾਲ ਹੀ ਦੇ ਵਿੱਚ ਸੈਨੇਟਰ ਲਿੰਡਸੇ ਗ੍ਰਾਹਮ ਨੇ ਇੱਕ ਬਿੱਲ ਪੇਸ਼ ਕੀਤਾ, ਜਿਹਦੇ ਵਿੱਚ ਰੂਸੀ ਤੇਲ ਖਰੀਦਣ ਅਤੇ ਵੇਚਣ ਵਾਲੇ ਦੇਸ਼ਾਂ ਉੱਤੇ 500% ਟੈਰਿਫ ਲਗਾਉਣ ਦੀ ਮੰਗ ਕੀਤੀ ਗਈ ਹੈ। ਸੈਨੇਟਰ ਗ੍ਰਾਹਮ ਅਤੇ ਸੈਨੇਟਰ ਰਿਚਰਡ ਬਲੂਮੈਂਥਲ ਨੇ ਸਾਂਝੇ ਤੌਰ ਉੱਤੇ 2025 ਦਾ ਰੂਸ ਨੂੰ ਪਾਬੰਦੀਸ਼ੁਦਾ ਐਕਟ ਪੇਸ਼ ਕੀਤਾ ਹੈ, ਜੋ ਰੂਸ ਦੇ ਨਾਲ ਵਪਾਰ ਕਰਨ ਵਾਲੇ ਅਤੇ ਯੂਕਰੇਨ ਯੁੱਧ ਦਾ ਵਿੱਤੀ ਸਮਰਥਨ ਕਰਨ ਵਾਲੇ ਦੇਸ਼ਾਂ ਉੱਤੇ ਸੈਕੰਡਰੀ ਪਾਬੰਦੀਆਂ ਲਗਾਵੇਗਾ। ਇਸ ਕਾਨੂੰਨ ਦਾ 100 ਦੇ ਵਿੱਚੋਂ 25 ਸੈਨੇਟਰਾਂ ਨੇ ਸਮਰਥਨ ਕੀਤਾ ਹੈ। ਰੂਸ ਦੇ ਨਾਲ ਕਾਰੋਬਾਰ ਕਰਨ ਵਾਲੇ ਦੇਸ਼ਾਂ ਉੱਤੇ ਪਾਬੰਦੀਆਂ ਲਗਾਉਣ ਬਾਰੇ ਟਰੰਪ ਦਾ ਬਿਆਨ ਉਦੋਂ ਆਇਆ ਜਦੋਂ ਭਾਰਤੀ ਵਿਦੇਸ਼ੀ ਮੰਤਰੀ ਜੈ ਸ਼ੰਕਰ ਰੂਸ ਦੇ ਦੌਰੇ ਉੱਤੇ ਨੇ। ਜੈ ਸ਼ੰਕਰ ਨੇ ਮੰਗਲਵਾਰ ਨੂੰ ਮਾਸਕੋ ਦੇ ਵਿੱਚ ਰੂਸੀ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਦੇ ਨਾਲ ਮੁਲਾਕਾਤ ਕੀਤੀ ਤੇ ਮੁਲਾਕਾਤ ਦੌਰਾਨ ਜੈ ਸ਼ੰਕਰ ਨੇ ਕਿਹਾ ਕਿ ਭਾਰਤ ਰੂਸ ਸੰਬੰਧ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸੰਬੰਧਾਂ ਦੇ ਵਿੱਚ ਅਸਥਿਰਤਾ ਸਰੋਤ ਰਹੇ ਨੇ। ਜੈਸ਼ੰਕਰ ਨੇ ਕਿਹਾ ਕਿ ਭਾਰਤ ਅਤੇ ਰੂਸ ਦਾ ਵਿਕਾਸ ਨਾ ਸਿਰਫ ਦੋਵਾਂ ਦੇਸ਼ਾਂ ਦੇ ਆਪਸੀ ਹਿੱਤ ਦੇ ਵਿੱਚ ਹੈ, ਸਗੋਂ ਦੁਨੀਆ ਦੇ ਹਿੱਤ ਵਿੱਚ ਵੀ ਹੈ। ਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਕਈ ਦੁਵੱਲੇ ਸਮਝੌਤੇ, ਪ੍ਰੋਜੈਕਟ ਅਤੇ ਨਵੀਆਂ ਪਹਿਲਕਦਮੀਆਂ ਚੱਲ ਰਹੀਆਂ ਨੇ, ਜੋ ਵਿਸ਼ੇਸ਼ ਅਤੇ ਵਿਸ਼ੇਸ਼ ਅਧਿਕਾਰ ਪ੍ਰਾਪਤ ਰਣਨੀਤਿਕ ਭਾਈਵਾਲੀ ਨੂੰ ਹੋਰ ਮਜ਼ਬੂਤ ਕਰਨਗੀਆਂ। ਜੀ ਹਾਂ, ਜੈਸ਼ੰਕਰ ਦੇ ਬਿਆਨ ਨੂੰ ਭਾਰਤ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਜਵਾਬ ਦੇ ਵਜੋਂ ਦੇਖਿਆ ਜਾ ਰਿਹਾ ਹੈ, ਜਿਨ੍ਹਾਂ ਨੇ ਇਸ ਸਾਲ ਅਗਸਤ ਵਿੱਚ ਰੂਸ ਤੋਂ ਕੱਚਾ ਤੇਲ ਖਰੀਦਣ ਦੇ ਲਈ ਭਾਰਤ ਉੱਤੇ 50% ਟੈਰਿਫ ਲਗਾਇਆ ਸੀ। ਹਾਲਾਂਕਿ ਟਰੰਪ ਦੇ ਵਾਰ-ਵਾਰ ਇਤਰਾਜ਼ਾਂ ਦੇ ਬਾਵਜੂਦ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਜਾਰੀ ਰੱਖਿਆ। ਜੀ ਹਾਂ, ਡੋਨਾਲਡ ਟਰੰਪ ਨੇ 17 ਨਵੰਬਰ ਨੂੰ ਕਿਹਾ ਸੀ ਕਿ America ਭਾਰਤ ਉੱਤੇ ਟੈਰਿਫ ਘਟਾ ਸਕਦਾ ਹੈ, ਕਿਉਂਕਿ ਉਸਨੇ ਰੂਸ ਤੋਂ ਤੇਲ ਦੀ ਦਰਾਮਦ ਘਟਾ ਦਿੱਤੀ ਹੈ। ਟਰੰਪ ਨੇ ਕਿਹਾ ਕਿ ਭਾਰਤ ਅਤੇ America ਇੱਕ ਨਵੇਂ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਦੇਣ ਦੇ ਨੇੜੇ ਨੇ। ਹੁਣ ਜਦੋਂ ਭਾਰਤ ਨੇ ਰੂਸੀ ਤੇਲ ਦੀ ਆਪਣੀ ਖਰੀਦ ਨੂੰ ਕਾਫੀ ਘਟਾ ਦਿੱਤਾ ਹੈ, ਤਾਂ America ਹੌਲੀ-ਹੌਲੀ ਟੈਰਿਫ ਘਟਾਵੇਗਾ। ਟਰੰਪ ਦਾ ਇਹ ਬਿਆਨ ਬਲੂਮਬਰਗ ਦੀ ਇੱਕ ਰਿਪੋਰਟ ਤੋਂ ਬਾਅਦ ਆਇਆ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਭਾਰਤ ਨੇ ਦਸੰਬਰ ਡਿਲੀਵਰੀ ਦੇ ਲਈ ਰੂਸ ਤੋਂ ਕੱਚੇ ਤੇਲ ਦੀ ਖਰੀਦ ਦੇ ਵਿੱਚ ਕਾਫੀ ਕਟੌਤੀ ਕਰ ਦਿੱਤੀ ਹੈ ਤੇ ਰਿਪੋਰਟ ਦੇ ਅਨੁਸਾਰ ਦੇਸ਼ ਦੀਆਂ ਪੰਜ ਪ੍ਰਮੁੱਖ ਰਿਫਾਈਨਰੀਆਂ ਨੇ ਦਸੰਬਰ ਦੇ ਲਈ ਕੋਈ ਨਵਾਂ ਆਰਡਰ ਨਹੀਂ ਦਿੱਤਾ ਸੀ। ਜੀ ਹਾਂ, Reliance Industries, Bharat Petroleum, Hindustan Petroleum, Mangalore Refinery ਅਤੇ HPCL Mittal Energy, ਜੋ ਇਸ ਸਾਲ ਹੁਣ ਤੱਕ ਭਾਰਤ ਦੇ ਰੂਸੀ ਆਯਾਤ ਦਾ 2/3 ਹਿੱਸਾ ਨੇ, ਉਹਨਾਂ ਨੇ ਦਸੰਬਰ ਦੇ ਲਈ ਰੂਸ ਦੇ ਨਾਲ ਕੋਈ ਨਵਾਂ ਆਰਡਰ ਨਹੀਂ ਦਿੱਤਾ। ਦਸੰਬਰ ਦੇ ਲਈ ਰੂਸੀ ਤੇਲ ਖਰੀਦਣ ਵਾਲੇ ਸਿਰਫ ਇੰਡੀਅਨ ਆਇਲ ਅਤੇ ਨਿਆਰਾ ਐਨਰਜੀ ਹੀ ਨੇ। IOC ਗੈਰ ਪ੍ਰਤੀਬੰਧਿਤ ਸਪਲਾਇਰ ਤੋਂ ਖਰੀਦ ਰਿਹਾ ਹੈ, ਜਦੋਂ ਕਿ ਨਿਆਰਾ, ਜਿਸ ਦੇ ਵਿੱਚ ਰੂਸ ਦੀ ਰੋਸਨੇਫਟ ਦੀ 49% ਹਿੱਸੇਦਾਰੀ ਹੈ, ਉਹ ਪੂਰੀ ਤਰ੍ਹਾਂ ਰੂਸੀ ਸਪਲਾਈ ਤੇ ਨਿਰਭਰ ਹੈ। ਜੀ ਹਾਂ, ਹੈਲਸਿੰਕੀ ਸਥਿਤ Centre for Research on Energy and Clean Air ਦੀ ਇੱਕ ਰਿਪੋਰਟ ਦੇ ਅਨੁਸਾਰ ਭਾਰਤ ਨੇ ਅਕਤੂਬਰ ਦੇ ਵਿੱਚ ਰੂਸ ਤੋਂ 2.5 ਬਿਲੀਅਨ ਡਾਲਰ, ਯਾਨੀ ਕਿ ਲਗਭਗ 22.17 ਹਜ਼ਾਰ ਕਰੋੜ ਰੁਪਏ ਦਾ ਕੱਚਾ ਤੇਲ ਖਰੀਦਿਆ, ਜਿਸ ਦੇ ਨਾਲ ਇਹ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਖਰੀਦਦਾਰ ਬਣ ਗਿਆ ਹੈ। CREA ਦੇ ਅਨੁਸਾਰ ਚੀਨ 3.7 ਬਿਲੀਅਨ ਡਾਲਰ, ਯਾਨੀ ਕਿ ਲਗਭਗ 32.82 ਰੁਪਏ ਹਜ਼ਾਰ ਕਰੋੜ ਰੁਪਏ ਦੇ ਆਯਾਤ ਦੇ ਨਾਲ ਪਹਿਲੇ ਸਥਾਨ ਤੇ ਰਿਹਾ ਹੈ। ਕੁੱਲ ਮਿਲਾ ਕੇ ਰੂਸ ਤੋਂ ਭਾਰਤ ਦਾ ਜੈਵਿਕ ਬਾਲਣ ਆਯਾਤ 3.1 ਬਿਲੀਅਨ ਡਾਲਰ ਤੱਕ ਪਹੁੰਚ ਗਿਆ ਤੇ ਇਸ ਦੌਰਾਨ ਚੀਨ ਦਾ ਕੁੱਲ ਅੰਕੜਾ 5.8 ਬਿਲੀਅਨ ਡਾਲਰ ਰਿਹਾ। ਚੀਨ ਰੂਸੀ ਕੋਲੇ ਦਾ ਸਭ ਤੋਂ ਵੱਡਾ ਖਰੀਦਦਾਰ ਵੀ ਰਿਹਾ ਹੈ, ਜਿਸ ਨੇ 760 ਬਿਲੀਅਨ ਡਾਲਰ ਦਾ ਕੋਲਾ ਖਰੀਦਿਆ ਤੇ ਇਸ ਦੌਰਾਨ ਭਾਰਤ ਨੇ ਅਕਤੂਬਰ ਦੇ ਵਿੱਚ 351 ਮਿਲੀਅਨ ਡਾਲਰ ਦਾ ਰੂਸੀ ਕੋਲਾ ਤੇ 222 ਮਿਲੀਅਨ ਡਾਲਰ ਦੇ ਤੇਲ ਉਤਪਾਦਾਂ ਦਾ ਆਯਾਤ ਕੀਤਾ।